ਗਾ ਲੈਂਦੇ ਹੋ ਬੇਟੇ? ਹਾਂਜੀ। ਆਪਾਂ ਸਾਰੇ ਰਲ ਕੇ ਗਾਵਾਂਗੇ, ਠੀਕ ਹੈ? ਇੱਕ ਗੱਲ ਦੱਸੋ ਵੀ ਖਾਣ ਚ ਨਸ਼ੇ ਕਰਦੇ ਲੋਕ? ਅਮਲੀ ਹੈਗੇ? ਹਾਂਜੀ। ਆ ਜਿਹੜੇ ਲੋਕ ਨਸ਼ੇ ਕਰਦੇ ਆ ਨਾ ਬੇਟੇ, ਇਹਨਾਂ ਦੀ ਹਾਲਤ ਕਿਸ ਤਰ੍ਹਾਂ ਦੀ ਹੁੰਦੀ ਹੈ, ਹਨਾ, ਜਾਂ ਸਮਾਜ 'ਚ ਉਹਨਾਂ ਦੀ ਇੱਜ਼ਤ ਕਿੰਨੀ ਹੁੰਦੀ ਹੈ, ਉਹਦੇ ਬਾਰੇ ਤੁਹਾਡੇ ਨਾਲ ਗੀਤ ਸਾਂਝਾ ਕਰਾਂਗੇ। ਨਾਲ ਨਾਲ ਗਾ ਲਿਓ। ਉਸ ਤੋਂ ਬਾਅਦ ਇੰਨੇ ਟੀਚਰ ਆ ਜਾਣਗੇ ਉੱਧਰ ਦੇ, ਫਿਰ ਆਪਾਂ ਨਾਟਕ ਸ਼ੁਰੂ ਕਰਾਂਗੇ, ਠੀਕ ਹੈ?
ਨਸ਼ਾ ਸ਼ੁਰੂ ਕਰਾਂਗੇ।
ਉਹ ਉੱਠਦੇ ਨੇ ਫੱਕਾ ਗੋਲੀਆਂ ਦਾ ਖਾ ਲਿਆ।
ਉੱਠਦੇ ਨੇ ਫੱਕਾ ਗੋਲੀਆਂ ਦਾ ਖਾ ਲਿਆ।
ਨਾਲ ਨਾਲ ਗਾਓ। ਉਹ ਉੱਠਦੇ ਨੇ ਫੱਕਾ ਗੋਲੀਆਂ ਦਾ ਖਾ ਲਿਆ।
ਉੱਠਦੇ ਨੇ ਫੱਕਾ ਗੋਲੀਆਂ ਦਾ ਖਾ ਲਿਆ।
ਉਹ ਕੁੜਤਾ ਪਜਾਮਾ ਉਹਨੇ ਪੁੱਠਾ ਪਾ ਲਿਆ।
ਉਹ ਕੁੜਤਾ ਪਜਾਮਾ ਉਹਨੇ ਪੁੱਠਾ ਪਾ ਲਿਆ।
ਉਹ ਆ ਗਿਆ ਸੀ ਜ਼ੋਰ ਦਾ ਸ਼ਰਾਰਾ ਮਿੱਤਰੋ।
ਆ ਗੋਲੀਆਂ ਦਾ ਦੇਖ ਲੋ ਨਜ਼ਾਰਾ ਮਿੱਤਰੋ, ਆ ਟੀਕਿਆਂ ਦਾ ਦੇਖ ਲੋ ਨਜ਼ਾਰਾ ਮਿੱਤਰੋ, ਆ ਨਸ਼ਿਆਂ ਦਾ ਦੇਖ ਲੋ ਨਜ਼ਾਰਾ ਮਿੱਤਰੋ।
ਉਹ ਟੰਗੀ ਹੋਈ ਪੈਂਟ ਕਿੱਲੇ ਉੱਤੇ ਰਹਿ ਗਈ।
ਉਹ ਟੰਗੀ ਹੋਈ ਪੈਂਟ ਕਿੱਲੇ ਉੱਤੇ ਰਹਿ ਗਈ।
ਉਹ ਪਾਟੀ ਜੀ ਸੁੱਥਣ ਉਹਦੇ ਨਿਗਾਹ ਪੈ ਗਈ।
ਉਹ ਪਾਟੀ ਦੀ ਸੁੱਥਣ ਉਹਦੇ ਨਿਗਾਹ ਪੈ ਗਈ।
ਉਹ ਪੈਂਟ ਛੱਡ ਪਾ ਲਿਆ ਗਰਾਰਾ ਮਿੱਤਰੋ।
ਆ ਗੋਲੀਆਂ ਦਾ ਦੇਖ ਲੋ ਨਜ਼ਾਰਾ ਮਿੱਤਰੋ, ਆ ਟੀਕਿਆਂ ਦਾ ਦੇਖ ਲੋ ਨਜ਼ਾਰਾ ਮਿੱਤਰੋ, ਆ ਨਸ਼ਿਆਂ ਦਾ ਦੇਖ ਲੋ ਨਜ਼ਾਰਾ ਮਿੱਤਰੋ।
ਉਹ ਸੱਥ ਵਿੱਚ ਬੱਚੇ ਨੂੰ ਖਿਡਾਉਣ ਲੈ ਗਿਆ।
ਉਹ ਸੱਥ ਵਿੱਚ ਬੱਚੇ ਨੂੰ ਖਿਡਾਉਣ ਲੈ ਗਿਆ।
ਉਹ ਚੱਕ ਲਿਆ ਕਤੂਰਾ, ਬੱਚਾ ਉੱਥੇ ਹੀ ਰਹਿ ਗਿਆ।
ਉਹ ਚੱਕ ਲਿਆ ਕਤੂਰਾ, ਬੱਚਾ ਉੱਥੇ ਹੀ ਰਹਿ ਗਿਆ।
ਉਹ ਕੁੱਤੇ ਨੂੰ ਬੁਲਾਵੇ ਕਹਿੰਦੇ ਸਾਰਾ ਮਿੱਤਰੋ।
ਆ ਗੋਲੀਆਂ ਦਾ ਦੇਖ ਲੋ ਨਜ਼ਾਰਾ ਮਿੱਤਰੋ, ਆ ਟੀਕਿਆਂ ਦਾ ਦੇਖ ਲੋ ਨਜ਼ਾਰਾ ਮਿੱਤਰੋ, ਆ ਨਸ਼ਿਆਂ ਦਾ ਦੇਖ ਲੋ ਨਜ਼ਾਰਾ ਮਿੱਤਰੋ।
ਅੱਛਾ ਬੇਟੇ, ਜਿਹੜੇ ਲੋਕ ਇਹ ਨਸ਼ੇ ਕਰਦੇ ਆ ਨਾ, ਤੁਸੀਂ ਦੇਖਿਆ ਹੋਣਾ ਇਹਨਾਂ ਦਾ ਨਾਲੀਆਂ ਨਾਲ ਬਹੁਤ ਪਿਆਰ ਹੁੰਦਾ। ਠੀਕ ਹੈ ਨਾ? ਜਦੋਂ ਦੇਖ ਲਓ ਇਹ ਨਾਲੀ ਕੋਲੇ ਪਏ ਹੁੰਦੇ ਮੁੱਦੇ, ਮੂੰਹ ਕਿਵੇਂ ਕੀਤਾ ਹੁੰਦਾ ਬੇਟੇ? ਹਾਂ, ਮੱਖੀਆਂ ਮੂੰਹ 'ਚ ਵੜ ਵੜ ਨਿਕਲੀ, ਪਤਾ ਨਹੀਂ ਲੱਗਦਾ, ਹੈਨਾ? ਤੇ ਇਹਦਾ ਬਣਦਾ ਪਤਾ ਕੀ ਹੈ ਫਿਰ ਬੇਟੇ? ਉਹ ਮੂੰਹ ਟੱਡ ਸੁੱਤਾ ਕੇ ਜਾਣੀ ਮਰ ਗਿਆ।
ਓਏ ਮੂੰਹ ਟੱਡ ਸੁੱਤਾ ਕੇ ਉਹ ਜਾਣੀ ਮਰ ਗਿਆ।
ਉਹ ਕੁੱਤਾ ਉਹਦੇ ਮੂੰਹ 'ਚ ਹੇਰਾ ਫੇਰੀ ਕਰ ਗਿਆ।
ਓਏ ਕੁੱਤਾ ਉਹਦੇ ਮੂੰਹ 'ਚ ਹੇਰਾ ਫੇਰੀ ਕਰ ਗਿਆ।
ਉਹ ਪੈ ਗਿਆ ਤੈਨੂੰ ਖਾਰਾ ਖਾਰਾ ਮਿੱਤਰੋ।
ਆ ਗੋਲੀਆਂ ਦਾ ਦੇਖ ਲੋ ਨਜ਼ਾਰਾ ਮਿੱਤਰੋ, ਆ ਟੀਕਿਆਂ ਦਾ ਦੇਖ ਲੋ ਨਜ਼ਾਰਾ ਮਿੱਤਰੋ, ਆ ਨਸ਼ਾ ਦੇਖ ਲੋ ਨਜ਼ਾਰਾ ਮਿੱਤਰੋ।
ਉਹ ਨਸ਼ੇ ਦੀ ਚਮੇਰ ਜਿਹਨੂੰ ਤੱਤ ਪੈਂਦੀ ਐ।
ਉਹ ਨਸ਼ੇ ਦੀ ਚਮੇਰ ਜਿਹਨੂੰ ਤੱਤ ਪੈਂਦੀ ਐ।
ਉਹ ਸੁੱਕ ਜੇ ਸਰੀਰ ਨਾ ਅਕਲ ਰਹਿੰਦੀ ਐ।
ਉਹ ਸੁੱਕ ਜੇ ਸਰੀਰ ਨਾ ਅਕਲ ਰਹਿੰਦੀ ਐ।
ਉਹ ਚੰਗੇ ਰਹੀਏ ਕਰੀਏ
ਕਿਨਾਰਾ ਮਿੱਤਰੋ, ਆ ਗੋਲੀਆਂ ਦਾ ਦੇਖ ਲੋ ਨਜ਼ਾਰਾ ਮਿੱਤਰੋ, ਆ ਟੀਕਿਆਂ ਦਾ ਦੇਖ ਲੋ ਨਜ਼ਾਰਾ ਮਿੱਤਰੋ, ਆ ਨਸ਼ਿਆਂ ਦਾ ਦੇਖ ਲੋ ਨਜ਼ਾਰਾ ਮਿੱਤਰੋ।
ਤਾੜੀਆਂ। ਨਾਟਕ ਬੇਟੇ ਹੁਣ ਤੁਹਾਡੇ ਨਾਲ ਸਾਂਝਾ ਕਰਾਂਗੇ ਮਾਤਾ ਧਰਤ ਮਹੱਤ। ਪਰ ਪਹਿਲਾਂ ਤੁਹਾਨੂੰ ਸਵਾਲ ਮੈਂ ਕੁਛ, ਉਹਨਾਂ ਦਾ ਜਵਾਬ ਦਿਓ ਸਾਨੂੰ, ਠੀਕ ਹੈ? ਪੁੱਛਣਾ ਸਵਾਲ?
ਬੇਟਾ।
ਜਵਾਬ ਦਿਓਗੇ ਨਾ? ਹਾਂਜੀ। ਅੱਛਾ ਬੇਟੇ, ਆਪਣੀ ਧਰਤੀ ਨੂੰ ਨੀਲਾ ਗ੍ਰਹਿ ਕਹਿੰਦੇ। ਨੀਲਾ ਗ੍ਰਹਿ ਕਿਉਂ ਕਹਿੰਦੇ? ਹਾਂ, ਉਹਦੇ ਚ ਪਾਣੀ ਦੀ ਮਾਤਰਾ ਜ਼ਿਆਦਾ ਹੁੰਦੀ ਹੈ। ਤਾੜੀਆਂ ਲਾਓ ਬੇਟੀ ਵਾਸਤੇ ਸਾਰੇ। ਅੱਛਾ ਬੇਟਾ, ਦੂਜਾ ਸਵਾਲ ਇਹ, ਆਪਣੀ ਧਰਤੀ ਦੇ ਉੱਤੇ ਪੀਣ ਯੋਗ ਪਾਣੀ ਕਿੰਨਾ ਹੈ? ਕਿੰਨੇ ਪਰਸੈਂਟ ਹੈ? ਪਹਿਲਾਂ ਇਹ ਦੱਸੋ ਟੋਟਲ ਪਾਣੀ ਕਿੰਨਾ ਹੈ? ਕਿੰਨੇ ਪਰਸੈਂਟ? ਬਹੱਤਰ। ਯਾਰ, ਇੱਕ ਪਰਸੈਂਟ ਵਧਾ ਨਹੀਂ ਦਿੱਤਾ ਤੁਸੀਂ। ਹਾਂ, ਇਕਹੱਤਰ ਪਰਸੈਂਟ। ਤਾੜੀਆਂ ਲਾਓ ਬਈ। ਪਾਣੀ ਤੋਂ ਬੇਟੇ ਪੀਣ ਯੋਗ ਪਾਣੀ ਕਿੰਨਾ ਫਿਰ ਹੁਣ? ਤਿੰਨ ਪਰਸੈਂਟ। ਵਾਹ ਵੀ ਵਾਹ, ਤਾੜੀਆਂ ਲਾਓ ਬਈ। ਪਹਿਲੀ ਵਾਰ ਸਕੂਲ 'ਚ ਸਹੀ ਆਨਸਰ ਦਿੱਤਾ ਕਿਸੇ ਬੱਚੇ ਨੇ, ਨਹੀਂ ਤਾਂ ਵੱਡੇ ਵੱਡੇ ਪ੍ਰਾਈਵੇਟ ਸਕੂਲਾਂ 'ਚ ਵੀ ਕਿ ਸਾਰੇ ਕਹਿੰਦੇ ਇੱਕ ਪਰਸੈਂਟ ਜੀ, ਇੱਕ ਪਰਸੈਂਟ। ਤਿੰਨ ਪਰਸੈਂਟ ਬੇਟੇ ਸਾਡੀ ਧਰਤੀ ਤੇ ਪਾਣੀ ਯੋਗ ਹੈ, ਪਰ ਉਹਦਾ ਸੱਤਰ ਪਰਸੈਂਟ ਹਿੱਸਾ ਬਰਫ਼ ਦੇ ਰੂਪ 'ਚ ਜੰਮਿਆ ਹੋਇਆ ਹੈ। ਜਿਹੜਾ ਸਾਡੇ ਕੋਲੇ ਪਾਣੀ ਪਹੁੰਚਦਾ ਬੇਟੇ, ਉਹ ਇੱਕ ਪਰਸੈਂਟ ਤੋਂ ਵੀ ਘੱਟ ਹੈ। ਠੀਕ ਹੈ, ਇੱਕ ਪਰਸੈਂਟ ਤੋਂ ਵੀ ਘੱਟ ਹੈ ਜਿਹੜਾ ਅਸੀਂ ਇਸ ਧਰਤੀ ਤੇ ਰਹਿਣ ਵਾਲੇ ਸੱਤ ਸੌ ਕਰੋੜ ਲੋਕ ਪੀਂਦੇ ਆ, ਸਾਡੇ ਪਸ਼ੂ ਪੰਛੀ ਪੀਂਦੇ ਤੇ ਸਾਡੀ ਬਨਸਪਤੀ ਨੂੰ ਲੱਗਦਾ ਹੈ। ਠੀਕ ਹੈ ਬੇਟੇ, ਉਹ ਕਿੰਨੇ ਪਰਸੈਂਟ ਹੈ? ਇੱਕ ਪਰਸੈਂਟ ਤੋਂ ਵੀ ਘੱਟ। ਪਰ ਇਹ ਨਾਟਕ ਕਿਉਂ ਕਰ ਰਹੇ ਹਾਂ ਬੇਟੇ ਤੁਹਾਡੇ ਕੋਲੇ ਅਸੀਂ? ਤੁਹਾਨੂੰ ਕੀ ਲੱਗਦਾ ਹੈ ਪੰਜਾਬ ਦਾ ਪਾਣੀ ਖਤਮ ਹੋ ਜੂ ਕਦੇ?
ਨਹੀਂ ਲੱਗਦਾ? ਚਲੋ ਬੇਟੇ, ਦਿਖਾਵਾਂਗੇ ਤੁਹਾਨੂੰ ਕਿ ਪੰਜਾਬ ਦਾ ਪਾਣੀ ਕਿਵੇਂ ਖਤਮ ਹੋ ਰਿਹਾ ਤੇ ਆਪਾਂ ਨੇ ਬਚਾਉਣਾ ਕਿਵੇਂ ਹੈ। ਤੁਹਾਨੂੰ ਪਤਾ ਪਾਣੀ ਨੂੰ ਆਪਾਂ ਕਿਹੜੇ ਕਿਹੜੇ ਢੰਗਾਂ ਨਾਲ ਬਰਬਾਦ ਕਰਦੇ ਹਾਂ? ਆਓ ਦੇਖਦੇ ਹਾਂ ਨਾਟਕ ਦੇ ਇਸ ਹਿੱਸੇ।
आज फिर जीने की तमन्ना है, आज फिर मरने का इरादा है। आज फिर जीने की तमन्ना है, आज फिर मरने का इरादा है।
ਆ ਭਾਈ, ਜਿਹੜੇ ਹਿਸਾਬ ਨਾਲ ਪਾਣੀ ਡੋਲੀ ਜਾਨੀ ਹੈ, ਡੋਲੀ ਜਾਨੀ ਹੈ, ਡੋਲੀ ਜਾਨੀ ਹੈ ਨਾ, ਹੈ ਮਰਨ ਦਾ ਇਰਾਦਾ ਤਾਂ ਪੁੱਤ ਤੁਹਾਡਾ ਪੱਕਾ ਹੀ ਹੈ। ਮੇਰੀ ਗੱਲ ਸੁਣ ਕੁੜੀਏ, ਟੂਟੀ ਜੀ ਖੋਲ ਕੇ ਲੱਗ ਜਾਨੀ ਹੈ ਬਰਸ਼ ਜਾ ਕਰਨ ਹੈ, ਆ ਮੂੰਹ 'ਚ ਝੱਗ ਜੀ ਆਉਂਦੀ ਰਹਿੰਦੀ ਹੈ। ਪਤਾ ਨਹੀਂ ਕੀ ਹੈ ਇਹ ਬਿਮਾਰੀ, ਸਾਡੇ ਵੇਲੇ ਨਹੀਂ ਹੁੰਦਾ ਸੀ ਪੁੱਤ ਇਹ ਕੁਛ। ਆ ਮੇਰੀ ਗੱਲ ਸੁਣ, ਐਵੇਂ ਪਾਣੀ ਨਾ ਬਰਬਾਦ ਕਰਿਆ ਕਰ ਕੁੜੀਏ, ਤੈਨੂੰ ਮੈਂ ਦੱਸਾਂ ਗੱਲ। ਫੇਰ ਕਹਿੰਦੀ ਹੈ ਬੇਬੇ ਬੋਲਦੀ ਹੈ ਨਾ, ਬੇਬੇ ਬੋਲੇ ਨਾ, ਹੋਰ ਦੱਸ ਬੇਬੇ ਕੀ ਕਰੇ?
ਬੇਬੇ ਜੀ, ਇਹ ਕਿਹੜੀ ਦਾਤਣ ਹੈ ਜਿਹੜੀ ਇੱਕ ਕੱਪ ਪਾਣੀ ਨਾਲ ਹੋ ਜੂ? ਇਹ ਪੇਸਟ ਹੈ, ਇਹਨੂੰ ਪਾਣੀ ਲੱਗਣਾ ਹੀ ਲੱਗਣਾ ਹੈ। ਬੇਬੇ ਜੀ, क्या आपके टूथपेस्ट में नमक है?
ਹਾਂ। ਨੀ ਪਰਾਂ ਲੈ ਜਾ ਇਹਨੂੰ, ਮੈਨੂੰ ਤਾਂ ਮੁਸ਼ਕ ਆਉਂਦੀ ਹੈ ਇਹਦੇ ਚੋਂ। ਹਾਏ।
ਓ ਗੱਡੀ ਨੀਵੀਂ ਜੀ ਕਰਾ ਕੇ ਬਾਈ ਇੰਚੀ ਦੇ ਪਵਾ ਕੇ, ਟਾਇਰ ਘੁੰਮਦੇ ਨੀ ਤੇਰੇ ਸ਼ਹਿਰ ਘੁੰਮਦੇ। ਗੱਡੀ ਨੀਵੀਂ ਜੀ ਕਰਾ ਕੇ ਬਾਈ ਇੰਚੀ ਦੇ ਪਵਾ ਕੇ, ਟਾਇਰ ਘੁੰਮਦੇ ਨੀ ਤੇਰੇ ਸ਼ਹਿਰ ਘੁੰਮਦੇ। ਯੋ ਯੋ।
ਆ ਮੇਰੀ ਗੱਲ ਸੁਣ, ਬੱਚਾ ਬਣਿਆ ਈ ਓਏ ਉਹਦਾ ਹੈ। ਸਵੇਰੇ ਮੋਟਰ ਦਾ ਬਟਨ ਦੱਬ ਲੈਣਾ ਆ, ਖੜਾ ਕੇ ਗੱਡੀ ਜੀ ਪਾਣੀ ਮਾਰੀ ਜਾਣਾ ਹੁੰਨਾ। ਆ ਦੇਖ ਲੈ ਕਿੱਥੋਂ ਤੱਕ ਚਿੱਕੜ ਕਰਤਾ ਹੈ। ਦੋ ਦਿਨ ਛੱਡ ਕੇ ਗੱਡੀ ਧੋ ਲਿਆ।